ਸਭ ਤੋਂ ਵੱਧ ਫੇਮਸ ਜੇ ਘੋੜਾ ਹੋਇਆ ਸ਼ਾਹਬਾਜ਼, ਤਾਂ ਇਹ ਘੋੜਾ ਫੇਮਸ ਹੋਇਆ, ਪੰਦਰਾਂ ਕਰੋੜ ਰੁਪਈਏ ਦਾ ਘੋੜਾ।
ਏ ਐਨ ਆਈ ਨੇ ਤੁਹਾਡੀ ਖਬਰ ਚਲਾਈ ਸੀ, ਮੈਨੂੰ ਯਾਦ ਹੈ।
ਏ ਐਨ ਆਈ, ਹਰ ਵੱਡੇ ਵੱਡੇ ਚੈਨਲਸ ਨੇ ਚਲਾਈ, ਔਰ ਸਾਨੂੰ ਔਨ ਕੈਮਰਾ ਮੈਂ ਕਹਿ ਰਿਹਾ, ਅੰਬਾਨੀਜ਼ ਨੇ ਉੱਥੇ ਅਪਰੋਚ ਕੀਤਾ, ਠੀਕ ਹੈ, ਘੋੜਾ ਲੈਣ ਲਈ, ਉੱਥੇ ਪੈਸੇ ਲਾਏ ਨੇ ਸਾਨੂੰ।
ਹਾਂ, ਹੂੰ, ਉੱਥੇ ਪੁਸ਼ਕਰ ਦੇ ਵਿੱਚ
ਔਰ ਮੈਂ ਤੁਹਾਨੂੰ ਔਨ ਕੈਮਰਾ ਦੱਸ ਰਿਹਾ ਵੀ ਲੋਕ ਤਾਂ ਕਹਿ ਦਿੰਦੇ ਆ ਵੀ ਪੰਦਰਾਂ ਮੰਗ ਕੇ ਡੇਢ ਦਾ ਦੇ ਦਿਓ, ਮੈਂ ਦਸ ਕਰੋੜ ਰੁਪਈਏ 'ਚ ਘੋੜਾ ਨਹੀਂ ਦਿੱਤਾ ਮੇਰਾ ਘੋੜੇ ਨਾਲ।
ਅੰਬਾਨੀ ਨੇ ਤੁਹਾਨੂੰ ਕਿਹਾ ਹੈ।
ਹਾਂਜੀ, ਔਰ ਮੈਂ ਅੱਗੇ ਵੀ ਉਹਨਾਂ ਨੂੰ, ਮੇਰੇ ਤੋਂ ਦਸ ਜਾਨਵਰ ਘੱਟੋ ਘੱਟ ਗਏ ਹੋਣਗੇ। ਮੈਂ ਇਹ ਘੋੜਾ ਇੰਨਾ ਹੀ ਛੇਤੀ ਨਹੀਂ ਦੇਣ ਲੱਗਿਆ, ਮੇਰੀ ਦਿਲ ਦੇ ਬਹੁਤ ਨੇੜੇ ਹੈ, ਮਤਲਬ ਬੱਚੇ ਹੁੰਦੇ ਤੋਂ ਮੇਰੇ ਕੋਲ ਆਇਆ ਇਹ, ਦੋ ਢਾਈ ਸਾਲ ਦਾ ਆ ਗਿਆ ਸੀਗਾ। ਪਹਿਲਾਂ ਵੀ ਸ਼ੋਅ ਜਿੱਤਦਾ ਆਇਆ, ਤਿੰਨ ਸ਼ੋਅ ਪਹਿਲਾਂ ਜਿੱਤ ਕੇ ਆਇਆ ਮੇਰੇ ਕੋਲ। ਚਲੋ ਹੁਣ ਤਾਂ ਗੈਰੀ ਨੇ ਜਿਤਾ ਲਏ, ਪਹਿਲੇ ਤਿੰਨ ਕਿਹਨੇ ਜਿਤਾ ਲਏ?
ਅੱਛਾ।
ਇੱਦਾਂ ਤਾਂ there is no end to it. ਅਸੀਂ ਕਿਸੇ ਨੂੰ ਕੋਈ ਹੁਣ ਦਿਲ ਪਾੜ ਕੇ ਨਹੀਂ ਦਿਖਾ ਸਕਦੇ। ਮੈਂ ਤਾਂ ਇਹੀ ਅਪੀਲ ਕਰ ਸਕਦਾ ਵੀ ਜੇ ਲੋਕਾਂ ਨੂੰ ਹੈਗਾ ਤਾਂ ਲੋਕ ਬਾਬਾ ਜੀ ਨੂੰ ਅਪੀਲ ਕਰਨ ਵੀ ਆਪਦੇ ਸ਼ੋਅ ਵਾਲੇ ਪੰਜ ਜੱਜ ਲਾ ਲਓ ਤੇ ਦੁਬਾਰਾ ਉਹੀ ਬਾਰਾਂ ਪੰਦਰਾਂ ਘੋੜੇ ਵਾਪਸ ਬੁਲਾ ਲੈਂਦੇ ਹਾਂ ਆਪਾਂ ਤੇ ਪੋਜੀਸ਼ਨਿੰਗ ਕਰਾ ਲਓ।